ਇਹ ਵੇਖੋ ਜੀ, ਹੁਣ ਅਸੀਂ ਕਦ ਕੱਢਣੀ ਆ? ਅਸੀਂ ਤੇ ਮਾਰੇ ਪਏ ਆ, ਨਾ ਝੋਨਾ ਨਾ ਕੁਛ, ਅਸੀਂ ਕਦੇ ਕਿੱਥੋਂ ਕੱਢਾਂਗੇ? ਅਸੀਂ ਨਹੀਂ ਕੱਢ ਸਕਦੇ। ਇਹ ਆਪੇ ਲੈ ਜਾਣ, ਕੱਢ ਲੈਣ, ਸਾਨੂੰ ਪੈਲੀਆਂ ਬਦਲੀ ਕਰ ਲੈਣ।
ਇਹ ਵੀਰ ਜੀ ਕਿੱਥੋਂ 5-5 ਫੁੱਟ ਕੱਢੀ ਜਾਊਗੀ ਰੇਤਾ? ਇਹਨੂੰ ਕੱਢਣ ਲਈ ਤਕਰੀਬਨ ਜਾਂ ਸਾਡੀ ਤੇ ਕਣਕ ਵੀ ਨਹੀਂ ਬੀਜੀ ਜਾਣੀ ਇੱਥੇ। ਇੰਨਾ ਬੁਰੇ ਹਾਲਾਤ ਹੋ ਗਏ ਆ ਕਿ 5 ਫੁੱਟ ਰੇਤਾ ਵਾ ਵੱਧ ਤੋਂ ਵੱਧ। ਹੁਣ ਜਿੰਨੀ ਕੁਝ ਬੰਨਾਂ ਤੇ ਪਾਵਾਂਗੇ, ਕੁਝ ਟੋਏ ਪੂਰਾਂਗੇ, ਜਦ ਤਾਈਂ ਕਣਕਾਂ ਦਾ ਸੀਜ਼ਨ ਵੀ ਲੰਘ ਜਾਣਾ। ਪਾਣੀ ਇੱਧਰ ਆ ਤੇ ਕੁਝ ਵੀ ਨਹੀਂ, ਇਹ ਤੋਂ ਪਰਲੇ ਬੰਨੇ ਜਿਹੜਾ ਬਹੁਤ ਵੱਡਾ ਇੱਕ ਤੋੜ ਬਣਿਆ ਹੋਇਆ।
2023 ਦੀ ਵੀ ਤਬਾਹੀ ਦੇਖੀ, 88 ਵਾਲਾ ਹੜ੍ਹ ਵੀ ਦੇਖਿਆ, ਤਾਂ ਉਹ ਕਿੰਨੇ ਕੁ ਵੱਡੇ ਹੜ੍ਹ ਸੀ, ਇਹ ਕਿੰਨੀ ਕੁ ਵੱਡੀ ਤਬਾਹੀ?
ਇਹ ਜੀ ਹੜ੍ਹ ਤੇ ਉਦੋਂ ਵੀ ਬਹੁਤ ਵੱਡਾ ਸੀਗਾ ਤੇ ਇਹ ਉਹਦੇ ਨਾਲੋਂ ਵੀ ਜ਼ਿਆਦਾ ਵੱਡਾ ਹੋ ਗਿਆ ਵਾ। ਕਿਸੇ ਨੇ ਕੁੜੀ ਵਿਆਹਣੀ, ਕਿਸੇ ਨੇ ਮੁੰਡਾ ਵਿਆਹਣਾ, ਵਿਆਹ ਰੱਖੇ ਆ ਕਈਆਂ ਬੰਦਿਆਂ ਤੇ ਹੁਣ ਉਹ ਇਸ ਗੱਲ ਦਾ ਸੰਸਾ ਵੀ ਕਿੱਦਾਂ ਵਿਆਹਣੇ ਆ। ਤੇ ਸਾਨੂੰ ਤਾਂ ਬਾਹਰੋਂ ਇਹ ਰੇਤਾ ਕੱਢਣ ਵਾਲੇ ਆਉਣ ਸੰਸਥਾ ਕੋਈ ਤੇ ਟਰੈਕਟਰਾਂ ਦੀ ਸਹਾਇਤਾ ਕਰਨ, ਜਿਸ ਤਰ੍ਹਾਂ ਬੋਲਦੇ ਵੀ ਅਸੀਂ ਡੀਜ਼ਲ ਲੈ ਕੇ ਆਵਾਂਗੇ, ਅਸੀਂ ਟਰੈਕਟਰ ਲੈ ਕੇ ਆਵਾਂਗੇ, ਫਿਰ ਸਾਡਾ ਬਚਾਅ ਵਾ। ਤੇ ਗੌਰਮੈਂਟ ਨੂੰ ਸਾਡਾ ਇਹ ਹੀ ਆ ਵੀ ਸਾਡੇ ਕਰਜ਼ੇ ਮਾਫ ਕੀਤੇ ਜਾਣ।
ਜੀ ਇੱਥੇ ਇਦਾਂ ਵੀ ਲਗਭਗ ਸਾਰੇ ਏਰੀਏ ਦੇ ਵਿੱਚ ਵੀ ਵੱਡੇ ਟਰੈਕਟਰ ਸਾਰਿਆਂ ਕੋਲ ਹੈ ਨਹੀਂਗੇ, ਛੋਟੇ ਛੋਟੇ ਟਰੈਕਟਰ ਵਾ, ਇੰਨੀ ਜ਼ਿਆਦਾ ਰੇਤ ਵਾ, ਉਹ ਇਕੱਲਾ ਵੀ ਨਹੀਂ ਤੁਰ ਪਾਉਂਦਾ ਗਾ, ਤੇ ਅਸੀਂ ਕਿੱਥੋਂ ਇੰਨੀ ਰੇਤ ਕੱਢ ਸਕਦੇ ਹਾਂ? ਕੁਛ ਇਸ ਦਰਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਇਸ ਦਰਿਆ ਨੇ ਸਾਡਾ ਵੱਡੇ ਪੱਧਰ ਦੇ ਉੱਤੇ ਨਾ ਘਰ ਬਰਬਾਦ ਕਰ ਦਿੱਤੇ ਆ। ਕਿਉਂਕਿ ਇਸ ਦਰਿਆ ਦਾ ਕੋਈ ਹੱਲ ਹੋਊਗਾ ਤੇ ਫੇਰ ਹੀ ਸਾਨੂੰ ਕੋਈ ਚੈਨ ਆ ਸਕਦਾ ਵਾ, ਇਸ ਤੋਂ ਬਿਨਾਂ ਕੋਈ ਇਹਦਾ ਹੱਲ ਨਹੀਂ ਹੈਗਾ ਗਾ ਜੀ।
ਇਸ ਸਮੇਂ ਤੁਹਾਨੂੰ ਹੜ੍ਹ ਤੋਂ ਬਾਅਦ ਤਬਾਹੀ ਦੀ ਤਸਵੀਰ ਦਿਖਾ ਰਿਹਾ ਕਿ ਖੇਤਾਂ ਦੇ ਵਿੱਚ ਰੇਤ ਕਿੰਨੇ ਕਿੰਨੇ ਫੁੱਟ ਭਰ ਗਈ ਆ। ਪਹਿਲਾਂ ਭਿਆਨਕ ਮੰਜ਼ਰ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇੱਕ SultanpurLodhi ਦੇ ਇਲਾਕੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਅਸੀਂ ਮੌਜੂਦ ਆ, ਤਾਂ ਚਾਰੇ ਪਾਸੇ ਖੇਤ ਦੇ ਵਿੱਚ ਰੇਤ ਹੀ ਰੇਤ ਭਰ ਗਈ ਆ। ਤਾਂ ਕਿਵੇਂ ਇਹ ਰੇਤ ਕੱਢੀ ਜਾਊਗੀ, ਕਿਸਾਨਾਂ ਦੇ ਲਈ ਬਹੁਤ ਵੱਡਾ ਚੈਲੰਜ ਆ। ਤਾਂ ਹਲੇ ਵੀ ਕਿਸਾਨ ਚਿੰਤਾ ਦੇ ਵਿੱਚ ਨੇ, ਪਾਣੀ ਹਲੇ ਵੀ ਉਹ ਸਾਹਮਣੇ ਨਜ਼ਰ ਆ ਰਿਹਾ ਜ਼ਮੀਨਾਂ ਦੇ ਵਿੱਚ, ਇਸ ਥਾਂ ਦੇ ਉੱਤੇ ਰੇਤ ਦੇ ਟਿੱਬੇ ਲੱਗ ਗਏ। ਤਾਂ ਰੇਤ ਦੇ ਟਿੱਬੇ ਕਿਵੇਂ ਕਿਸਾਨ ਚੱਕੇਗਾ? ਦੇਖ ਸਕਦੇ ਹੋ ਕਿ ਕਈ ਕਈ ਫੁੱਟ ਰੇਤ ਭਰ ਗਈ। ਅਸੀਂ ਟੋਆ ਪੱਟ ਕੇ ਇੱਕ ਕਿਸਾਨ ਤੋਂ ਦਿਖਾ ਵੀ ਰਹੇ ਹਾਂ ਕਿ ਇਹ ਰੇਤ ਇੰਨੀ ਜਲਦੀ ਨਹੀਂ ਕੱਢੀ ਜਾਣੀ। ਬਹੁਤ ਵੱਡੀ ਚੁਣੌਤੀ ਇਹਨਾਂ ਕਿਸਾਨਾਂ ਦੇ ਲਈ ਆ, ਬਹੁਤ ਵੱਡਾ ਚੈਲੰਜ ਆ। ਫਸਲਾਂ ਬਰਬਾਦ ਹੋ ਗਈਆਂ ਤੇ ਦੂਜੇ ਪਾਸੇ ਕੁਦਰਤੀ ਆਫਤ ਨੇ ਕਈ ਕਈ ਫੁੱਟ ਰੇਤਾ ਵੀ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਭਰ ਦਿੱਤਾ। 2023 ਦੇ ਵਿੱਚ ਇਹਨਾਂ ਤੇ ਵੱਡੀ ਮਾਰ ਪਈ, ਹੁਣ 2025 ਦੇ ਵਿੱਚ ਸਿਰਫ ਇੱਕ ਹੀ ਫਸਲ ਲੈ ਸਕੇ ਨੇ ਤੇ ਕਰਜ਼ੇ ਦੀ ਮਾਰ ਹੇਠਾਂ ਇਹ ਕਿਸਾਨ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਾਂਗੇ, ਭਾਵੇਂ ਕਿ ਸਥਿਤੀ ਬੜੀ ਭਿਆਨਕ ਆ, ਹਲੇ ਵੀ ਜਿਹੜੇ ਕਿਸਾਨ ਨੇ ਚਿੰਤਾ ਦੇ ਵਿੱਚ ਨੇ। ਇੰਨੇ ਇੰਨੇ ਫੁੱਟ ਜਿਹੜਾ ਪਾਣੀ ਆ ਹਲੇ ਵੀ ਥੱਲੋਂ ਨਿਕਲਦਾ। ਬਾਪੂ ਰਹਿਣ ਦੋ, ਕੋਈ ਗੱਲ ਨਹੀਂ। ਤੇ ਦੇਖੋ ਕਿੰਨੇ ਫੁੱਟ ਰੇਤ ਚੜ ਗਈ ਆ, 4-4 ਫੁੱਟ, 5-5 ਫੁੱਟ ਹੈ ਰੇਤ।
ਹੈਗੇ ਹੈਗੇ ਜੀ, 5 ਫੁੱਟ ਰੇਤਾ ਜੀ। ਹੋਰ ਜੀ।
ਕਿਹੜਾ ਪਿੰਡ ਹੈ ਇਹ, ਕਿਹੜਾ ਪਿੰਡ?
ਕਾਦਰ ਭੈਣੀ ਬਖਸ਼।
ਕਿੰਨੀ ਜ਼ਮੀਨ ਆ ਜਿਹੜੀ ਇਹ ਸਾਰਾ ਰਕਬਾ ਹੋਊ? 100 ਏਕੜ ਹੋਊ ਇਹ?
ਹਾਂ, 100 ਤੋਂ ਹੈਗੀ ਆ, ਲੱਗ ਬਣੇ 100 ਜੀ, 100 ਤੋਂ ਜ਼ਿਆਦਾ ਹੀ ਆ।
ਆ ਸਾਰੇ ਭੈਣ ਭਰਾ ਲਾ ਕੇ ਆਕੜ ਸੁੱਤੀ ਜ਼ਮੀਨ ਵਾਲੀ ਕੇਰੀ 5 ਕੇ।
ਤੁਹਾਡੀ ਕਿੰਨੀ ਕਿੱਲੇ ਪ੍ਰਭਾਵਿਤ ਹੋਈ ਹੈ?
ਸਾਡੀ ਚੌਂ ਭਰਾਵਾਂ ਦੀ 12 13 ਕਿੱਲੇ ਆ। ਹਾਂਜੀ।
ਇਹ ਰੇਤਾ ਕੱਢਿਆ ਜਾਊਗਾ ਟਰੈਕਟਰਾਂ ਦੇ ਨਾਲ, ਕਿਵੇਂ ਕੱਢੋਗੇ ਇਹਨਾਂ ਨੂੰ?
ਇਹ ਵੇਖੋ ਜੀ, ਹੁਣ ਅਸੀਂ ਕਦ ਕੱਢਣੀ ਆ? ਅਸੀਂ ਤੇ ਮਾਰੇ ਪਏ ਆ, ਨਾ ਝੋਨਾ ਨਾ ਕੁਛ, ਅਸੀਂ ਕਦੇ ਕਿੱਥੋਂ ਕੱਢਾਂਗੇ? ਅਸੀਂ ਨਹੀਂ ਕੱਢ ਸਕਦੇ। ਇਹ ਆਪੇ ਲੈ ਜਾਣ, ਕੱਢ ਲੈਣ, ਸਾਨੂੰ ਪੈੜੀਆਂ ਬਦਲੀ ਕਰ ਦੇਣ।
ਬਿਲਕੁਲ। ਤੇ ਸਰਕਾਰ ਕਹਿੰਦੀ ਕਿ ਜਿਸ ਦਾ ਖੇਤ ਉਸ ਦੀ ਰੇਤ ਕੱਢੀ ਜਾਊਗੀ ਰੇਤ ਇਹ।
ਇਹ ਵੀਰ ਜੀ ਕਿੱਥੋਂ 5-5 ਫੁੱਟ ਕੱਢੀ ਜਾਊਗੀ ਰੇਤਾ? ਇਹਨੂੰ ਕੱਢਣ ਲਈ ਤਕਰੀਬਨ ਜਾਂ ਸਾਡੀ ਤੇ ਕਣਕ ਵੀ ਨਹੀਂ ਬੀਜੀ ਜਾਣੀ ਇੱਥੇ। ਇੰਨਾ ਬੁਰੇ ਹਾਲਾਤ ਹੋ ਗਏ ਆ ਕਿ 5 ਫੁੱਟ ਰੇਤਾ ਵਾ ਵੱਧ ਤੋਂ ਵੱਧ। ਹੁਣ ਜਿੰਨੀ ਕੁਝ ਬੰਨਾਂ ਤੇ ਪਾਵਾਂਗੇ, ਕੁਝ ਟੋਏ ਪੂਰਾਂਗੇ, ਜਦ ਤਾਈਂ ਕਣਕਾਂ ਦਾ ਸੀਜ਼ਨ ਵੀ ਲੰਘ ਜਾਣਾ। ਪਾਣੀ ਇੱਧਰ ਆ ਤੇ ਕੁਝ ਵੀ ਨਹੀਂ, ਇਹ ਤੋਂ ਪਰਲੇ ਬੰਨੇ ਜਿਹੜਾ ਬਹੁਤ ਵੱਡਾ ਇੱਕ ਤੋੜ ਬਣਿਆ ਹੋਇਆ।
2000 ਫੁੱਟ ਚੌੜਾ ਪਹਾੜ ਹੈ।
ਹਾਂਜੀ, ਉਹ ਬਹੁਤ ਜ਼ਿਆਦਾ ਵੱਡਾ ਪਹਾੜ ਆ, ਉਹਨੂੰ ਪੂਰਦਿਆਂ ਤਕਰੀਬਨ ਸਾਡਾ ਕਣਕਾਂ ਦਾ ਟਾਈਮ ਵੀ ਐਰਕੀ ਲੰਘ ਜਾਣਾ। ਤੇ ਸਰਕਾਰ ਨੂੰ ਚਾਹੀਦਾ ਵਾ ਵੀ ਇਹ ਦਰਿਆ ਨੂੰ ਨਹਿਰੀਕਰਨ ਕੀਤਾ ਜਾਵੇ ਕਿਸੇ ਤਰੀਕੇ ਦੇ ਨਾਲ, ਫੇਰ ਹੀ ਇਹ ਕਿਸੇ ਬੰਨੇ ਸਾਡਾ ਹੱਲ ਆ, ਨਹੀਂ ਤੇ ਅਸੀਂ ਤੇ ਹਰ ਸਾਲ ਮਾਰੇ ਹੀ ਜਾਂਦੇ ਹਾਂ। ਹਰ ਬੰਨੇ ਹਾਲਾਤ ਇਹੋ ਜਿਹੇ ਆ, ਹੁਣ ਘਰ ਜਿਹੜੇ ਰੁੜ ਗਏ ਆ ਉਹਨਾਂ ਨੂੰ ਬਣਾਉਣ ਲੱਗਿਆਂ ਕਈ ਸਾਲ ਲੰਘ ਜਾਣੇ ਆ, ਕਈ ਕੁਝ ਕਿੱਥੇ ਜ਼ਮੀਨਾਂ ਪੱਧਰੀਆਂ ਕਰਾਂਗੇ।
2023 ਦੇ ਵਿੱਚ ਵੀ ਇੰਨੇ ਫੁੱਟ ਰੇਤ ਚੜੀ ਸੀ ਜਾਂ ਉਸ ਤੋਂ ਵੱਧ ਹੈ ਇਸ ਵਾਰ?
ਇਸ ਵਾਰ ਵੱਧ ਆ ਜੀ। 2023 ਦੇ ਵਿੱਚ ਪਾਣੀ ਇਸ ਟਾਈਮ ਜਿਹੜਾ ਸੀਗਾ ਆਇਆ ਆ ਜਿਹੜਾ 25 ਦੇ ਵਿੱਚ ਇਹ 2 ਫੁੱਟ ਵੱਧ ਸੀਗਾ, ਇਹ ਮਤਲਬ ਵੱਧ ਸੀਗਾ।
ਬਿਲਕੁਲ, ਇਹ ਉਸ ਜਾਣੀ 2023 ਵਾਲੇ ਪਾਣੀ ਦੇ ਨਾਲੋਂ ਜ਼ਿਆਦਾ ਪਾਣੀ ਹੈ।
ਹਾਂਜੀ, ਇਹ 2 ਫੁੱਟ ਜ਼ਿਆਦਾ ਹੈ।
ਬਿਲਕੁਲ। ਹੋਰ ਵੀ ਕਿਸਾਨ ਸਾਡੇ ਨਾਲ ਨੇ। ਬਜ਼ੁਰਗੋ, 2023 ਦੀ ਵੀ ਤਬਾਹੀ ਦੇਖੀ, 88 ਵਾਲਾ ਹੜ੍ਹ ਵੀ ਦੇਖਿਆ, ਤਾਂ ਉਹ ਕਿੰਨੇ ਕੁ ਵੱਡੇ ਹੜ੍ਹ ਸੀ, ਇਹ ਕਿੰਨੀ ਕੁ ਵੱਡੀ ਤਬਾਹੀ ਹੈ?
ਇਹ ਜੀ ਹੜ੍ਹ ਤੇ ਉਦੋਂ ਵੀ ਬਹੁਤ ਵੱਡਾ ਸੀਗਾ ਤੇ ਇਹ ਉਹਦੇ ਨਾਲੋਂ ਵੀ ਜ਼ਿਆਦਾ ਵੱਡਾ ਹੋ ਗਿਆ ਵਾ। ਕਾਫੀ ਪਾਣੀ ਆਇਆ, ਪੈਲੀਆਂ ਖਰਾਬ ਹੋਈਆਂ। ਹੁਣ ਜ਼ਿਆਦਾ ਸੰਸਾ ਸਾਨੂੰ ਇਹ ਆ, ਆਉਣ ਵਾਲਾ ਇੱਕ ਤੇ ਇਹ ਹੜ੍ਹ ਆਇਆ ਤੇ ਇੱਕ ਹੋਰ ਆ ਜਾਣਾ ਵੀ ਅਸੀਂ ਸ਼ਾਹੂਕਾਰਾਂ ਦਾ ਕਰਜ਼ਾ ਜਿਹੜਾ ਉਹ ਸਾਨੂੰ ਉਹ ਵੀ ਸਤਾਊਗਾ। ਸਾਨੂੰ ਬੈਂਕਾਂ ਤੋਂ ਟਰੈਕਟਰ ਲਏ ਆ, ਉਹ ਵੀ ਸਤਾਉਣਗੇ ਬੈਂਕਾਂ ਵਾਲੇ ਵੀ ਸਾਨੂੰ। ਉਸ ਚੀਜ਼ ਦਾ ਜ਼ਿਆਦਾ ਖਤਰਾ, ਸਾਡੀਆਂ ਮਾਫ ਹੋਣੇ ਚਾਹੀਦੇ ਆ ਕਰਜ਼ੇ। ਫਿਰ ਆਹ ਸਾਡੀਆਂ ਲਿਮਟਾਂ ਵਾ, ਉਹ ਵੀ ਮਾਫ ਹੋਣੀਆਂ ਚਾਹੀਦੀਆਂ। ਕਿਸੇ ਨੇ ਕੁੜੀ ਵਿਆਹੁਣੀ, ਕਿਸੇ ਨੇ ਮੁੰਡਾ ਵਿਆਹੁਣਾ, ਵਿਆਹ ਰੱਖੇ ਆ ਕਈਆਂ ਬੰਦਿਆਂ ਤੇ ਹੁਣ ਉਹ ਇਸ ਗੱਲ ਦਾ ਸੰਸਾ ਵੀ ਕਿੱਦਾਂ ਵਿਆਹੁਣੇ ਆ। ਤੇ ਸਾਨੂੰ ਤਾਂ ਬਾਹਰੋਂ ਇਹ ਰੇਤਾ ਕੱਢਣ ਵਾਲੇ ਆਉਣ ਸੰਸਥਾ ਕੋਈ ਤੇ ਟਰੈਕਟਰਾਂ ਦੀ ਸਹਾਇਤਾ ਕਰਨ, ਜਿਸ ਤਰ੍ਹਾਂ ਬੋਲਦੇ ਵੀ ਅਸੀਂ ਡੀਜ਼ਲ ਲੈ ਕੇ ਆਵਾਂਗੇ, ਅਸੀਂ ਟਰੈਕਟਰ ਲੈ ਕੇ ਆਵਾਂਗੇ, ਫਿਰ ਸਾਡਾ ਬਚਾਅ ਵਾ। ਤੇ ਗੌਰਮੈਂਟ ਨੂੰ ਸਾਡਾ ਇਹ ਹੀ ਆ ਵੀ ਸਾਡੇ ਕਰਜ਼ੇ ਮਾਫ ਕੀਤੇ ਗਏ ਜਾਣ। ਸ਼ਾਹੂਕਾਰਾਂ ਤੋਂ ਵੀ ਸਾਨੂੰ ਹੁਣ ਗਾਂਹ ਮਿਲਣੇ ਨਹੀਂ, ਸ਼ਾਹੂਕਾਰਾਂ ਦੇ ਵੀ ਕਰਜ਼ਾ ਹੀ ਅਸੀਂ ਐਨ ਇੱਕ ਜਾਣੀ ਕਿ ਸਾਰਾ ਇਲਾਕਾ ਫਾਰਗ ਹੋ ਕੇ ਬੈਠੇ ਆ, ਕੋਈ ਪੈਸੇ ਧੇਲੇ ਵਾਲਾ ਸਾਧਨ ਨਹੀਂ।
2023 ਦੇ ਵਿੱਚ ਮਦਦ ਹੋਈ ਸੀ ਉਦੋਂ ਡੀਜ਼ਲ ਡੂਜ਼ਲ ਦੀ ਜਾਂ ਖਾਦ ਦੀ ਉਸ ਸਮੇਂ ਬੀਜ ਦੀ?
ਨਹੀਂ, ਉਦੋਂ ਨਹੀਂ ਹੋਈ, ਉਦੋਂ ਨਹੀਂ। ਐਰਕੀ ਜ਼ਿਆਦਾ ਕੁ ਹੋ ਗਿਆ ਤੇ ਐਰਕੀਆਂ ਦੇ ਆ ਵੀ ਅਸੀਂ ਖਾਦ ਵੀ ਦਵਾਂਗੇ, ਬੀਜ। ਅਸੀਂ ਡੀਸੀ ਨੂੰ ਮਿਲੇ ਆ, ਮੰਗ ਪੱਤਰ ਵੀ ਦਿੱਤਾ ਹੈ ਕਰਜ਼ੇ ਬਾਰੇ, ਬੀਆਂ ਬਾਰੇ ਵੀ, ਬੀਆਂ ਦਾ ਵੀ ਆਪ ਕੰਮ ਕਰੋ, ਸਾਨੂੰ ਵਾਹੀ ਦਾ ਵੀ ਪੈਲੀ ਪੱਧਰੀ ਦਾ ਵੀ ਕਰਾ ਕੇ ਦਿਓ। ਅਸੀਂ ਖੁਦ ਮੰਗ ਪੱਤਰ ਵੀ ਦਿੱਤਾ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਤੇ ਮੰਗ ਵੀ ਕੀਤੀ ਆ ਤੇ ਜ਼ਬਾਨੀ ਵੀ ਗੱਲਾਂ ਬਾਤਾਂ ਸਾਡੀਆਂ ਹੋਈਆਂ ਵੀ ਕਰਜ਼ਾ ਸਾਨੂੰ ਸਤਾਉਂਦਾ ਬੈਂਕਾਂ ਦਾ।
ਤੇ ਫਿਰ ਬੈਂਕਾਂ ਦਾ ਕਰਜ਼ਾ, ਕਿਸ਼ਤਾਂ, ਵਿਆਜ ਵੀ ਵਧੇਗਾ, ਆੜਤੀਏ ਵੀ ਪੈਸੇ ਮੰਗਣਗੇ ਆਪਣੇ ਵੀ ਸਾਡਾ ਪੈਸਾ ਦਿਓ। ਜਿਸ ਕਿਸਾਨ ਨੇ ਠੇਕੇ ਤੇ ਫਸਲ ਲਈ ਆ, ਉਹ ਜ਼ਮੀਨ ਦਾ ਮਾਲਕ ਵੀ ਪੈਸੇ ਮੰਗੇਗਾ।
ਉਹਨਾਂ ਤੋਂ ਮੰਗਣੇ ਆ ਜੀ, ਉਹਨਾਂ ਦਿੱਤੇ ਆ ਤੇ ਅਸੀਂ ਦੱਸੋ ਵੀ ਕਿੱਥੋਂ ਦੇਵਾਂਗੇ? ਪੈਲੀ ਦੇ ਵਿੱਚ ਰੇਤੋਂ ਪੈ ਗਈ ਆ, ਗਾਂਹ ਕੋਈ ਆਸ ਨਹੀਂ ਕਣਕ ਬੀਜਣ ਦੀ, ਨਾ ਕੋਈ ਪੱਠੇ ਬੀਜਣ ਦੀ ਡੰਗਰਾਂ ਲਈ ਆਸ ਆ, ਤੇ ਕਿੱਧਰ ਨੂੰ ਜਾਣਾ ਵਾ ਇਹ ਤੇ ਹੁਣ ਸਾਨੂੰ ਪਤਾ ਵਾ।
ਬਿਲਕੁਲ। ਤੇ ਮਸ਼ੀਨਰੀ ਇੰਨੀ ਹੈ ਜਿਵੇਂ ਸਰਕਾਰ ਕਹਿੰਦੀ ਹੈ ਕਿ ਤੁਸੀਂ ਰੇਤ ਚੱਕ ਲਓ, ਆਪਣੀ ਰੇਤ ਚੱਕ ਕੇ ਵੇਚ ਦਿਓ, ਇਹਨੂੰ ਕੱਢ ਲਓ, ਇੱਥੇ ਮਸ਼ੀਨਰੀ ਕਿੱਥੋਂ ਲਿਆਉਂਗੇ?
ਭਾਜੀ, ਇੱਥੇ ਇਦਾਂ ਵੀ ਲਗਭਗ ਸਾਰੇ ਏਰੀਏ ਦੇ ਵਿੱਚ ਵੀ ਵੱਡੇ ਟਰੈਕਟਰ ਸਾਰਿਆਂ ਕੋਲ ਹੈ ਨਹੀਂਗੇ, ਛੋਟੇ ਛੋਟੇ ਟਰੈਕਟਰ ਵਾ, ਇੰਨੀ ਜ਼ਿਆਦਾ ਰੇਤ ਵਾ, ਉਹ ਕੱਲਾ ਵੀ ਨਹੀਂ ਤੁਰ ਪਾਉਂਦਾ ਗਾ, ਤੇ ਅਸੀਂ ਕਿੱਥੋਂ ਇੰਨੀ ਰੇਤ ਕੱਢ ਸਕਦੇ ਆ? ਚਲੋ ਸੰਸਥਾਵਾਂ ਸਾਡੇ ਨਾਲ ਜੁੜ ਰਹੀਆਂ ਵਾ, ਉਹ ਸਾਨੂੰ ਤੇਲ ਦੀ ਸੇਵਾ ਵੀ ਕਰ ਰਹੀਆਂ ਵਾ, ਇਸ ਕਰਕੇ ਉਹ ਸਾਡਾ ਸਾਥ ਦੇ ਰਹੀਆਂ ਵਾ ਜਿੰਨੇ ਜੋਗਾ ਹੈਗਾ ਵਾ। ਚਲੋ ਅਸੀਂ ਸਰਕਾਰਾਂ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਸਾਡੀ ਸਾਰ ਲਈ ਜਾਵੇ, ਕੁਛ ਇਸ ਦਰਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਇਸ ਦਰਿਆ ਨੇ ਸਾਡਾ ਵੱਡੇ ਪੱਧਰ ਦੇ ਉੱਤੇ ਨਾ ਘਰ ਬਰਬਾਦ ਕਰ ਦਿੱਤੇ ਆ। ਕਿਉਂਕਿ ਇਸ ਦਰਿਆ ਦਾ ਕੋਈ ਹੱਲ ਹੋਊਗਾ ਤੇ ਫੇਰ ਹੀ ਸਾਨੂੰ ਕੋਈ ਚੈਨ ਆ ਸਕਦਾ ਵਾ, ਇਸ ਤੋਂ ਬਿਨਾਂ ਕੋਈ ਇਹਦਾ ਹੱਲ ਨਹੀਂ ਹੈਗਾ ਗਾ ਜੀ।
ਹੁਣ ਤੱਕ ਕਿਹੜੀ ਸੰਸਥਾ ਤੁਹਾਡਾ ਹੁਣ ਡੀਜ਼ਲ ਦਾ ਇੱਥੇ ਸੇਵਾ ਨਿਭਾ ਰਹੀ ਆ, ਪ੍ਰਬੰਧ ਕਰ ਰਹੀ ਹੈ?
ਇਹ ਭਾਜੀ ਸਰਹਾਲੀ ਸਾਹਿਬ ਵਾਲੇ ਬਾਬਾ ਜੀ ਤੇ ਰਾਣਾ ਸਾਹਿਬ, ਇੰਦਰ ਪ੍ਰਤਾਪ ਰਾਣਾ, ਉਹਨਾਂ ਨੇ ਇਸ ਚੀਜ਼ ਇਸ ਮਸ਼ੀਨਾਂ ਦਿੱਤੀਆਂ ਸਾਨੂੰ। ਤੇ ਜਿਹੜਾ ਸੰਗਤ ਵੱਲੋਂ ਆ ਰਿਹਾ ਵਾ, ਜਿਵੇਂ ਮੰਨ ਲਓ ਕੋਈ ਲੱਖ ਦਿੰਦਾ ਵਾ, ਕੋਈ 50,000 ਦਿੰਦਾ, ਕੋਈ 20 ਦਿੰਦਾ, ਉਸ ਪੈਸੇ ਦਾ ਅਸੀਂ ਡੀਜ਼ਲ ਲੈ ਕੇ ਆਉਂਦੇ ਆ, ਕੋਈ ਸਾਨੂੰ ਡੀਜ਼ਲ ਦੇ ਜਾਂਦਾ ਵਾ, ਉਸ ਚੀਜ਼ ਦੀ ਵਰਤੋਂ ਹੋ ਰਹੀ ਹੈ ਜੀ।
ਬਿਲਕੁਲ। ਤਾਂ ਹੋਰ ਵੀ ਕਿਸਾਨ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਜ਼ੁਰਗੋ, ਪਹਿਲਾਂ ਵੀ ਮਾਰ ਪਈ 23 ਦੀ, ਤਾਂ ਉਸ ਘਾਟੇ ਦੇ ਵਿੱਚੋਂ ਨਹੀਂ ਤੁਸੀਂ ਨਿਕਲ ਸਕੇ, ਨਵੀਂ ਵਿਪਤਾ ਫਿਰ ਖੜੀ ਹੋ ਗਈ।
ਹਾਂਜੀ, ਇਹ ਮਹਾਰਾਜ ਨੇ ਪਾਤੀ, ਹੁਣ ਕੀ ਕੀਤਾ ਜਾਏ? ਇੱਥੇ 4-4 5-5 ਫੁੱਟ ਰੇਤਾ ਪੈ ਗਈ ਹੈ। ਨਾ ਕਣਕਾਂ ਬੀਜੀਆਂ ਜਾਣੀਆਂ ਸਾਡੀਆਂ ਚੱਜ ਨਾਲ, ਨਾ ਇਹ ਚੁੱਕੀ ਜਾਣੀ ਕਿਸੇ ਬੰਨੇ।
ਜਿਹੜੇ ਕਿਸਾਨ ਦੀ ਝੋਨੇ ਦੀ ਫਸਲ ਮਰ ਜੇ, ਕਣਕ ਦੀ ਫਸਲ ਉਹ ਬੀਜ ਨਾ ਸਕੇ, ਕਿੰਨਾ ਕੁ ਵੱਡਾ ਘਾਟਾ, ਉਹ ਪੂਰਾ ਹੋ ਸਕਦਾ ਕਦੇ?
ਸਰ ਜੀ, ਇਹ 10 ਸਾਲ ਨਹੀਂ ਪੂਰਾ ਹੋ ਸਕਦਾ। 10 ਸਾਲ ਪਿੱਛੇ ਚੱਲ ਗਏ ਆ, ਇੱਕ ਪੀੜ੍ਹੀ ਬਰਬਾਦ ਸਮਝ ਲਾ, ਕਿਉਂਕਿ 23 'ਚ ਹੀ ਮਾਰ ਪੈ ਗਈ, 25 'ਚ ਹੀ ਮਾਰ ਪੈ ਗਈ ਹੈ। ਉਹਦੇ ਕਰਕੇ ਸਿੱਧੀ ਇੱਕ ਪੀੜ੍ਹੀ ਖਤਮ ਕਹਾਣੀ ਹੈ। ਹੁਣ ਨਵੀਂ ਪੀੜ੍ਹੀ ਆ, ਉਹ ਕਿੱਥੋਂ 5-5 ਫੁੱਟ ਰੇਤਾ ਕੱਢੂਗਾ ਕੋਈ?
ਬਿਲਕੁਲ।
ਹਾਂਜੀ।
ਤਾਂ ਇਹ ਤਸਵੀਰ ਇਸ ਸਮੇਂ ਪੰਜਾਬ ਦੀ ਆ, SultanpurLodhi ਦਾ। ਕਿਹੜਾ ਪਿੰਡ ਆ ਜੀ SultanpurLodhi ਦਾ?
ਇਹ ਭੈਣੀ ਕਾਦਰ ਬਖਸ਼।
ਭੈਣੀ ਕਾਦਰ ਬਖਸ਼ੀ ਪਿੰਡ ਆ, ਜਿੱਥੇ ਕਿ ਇਹ ਤਬਾਹੀ ਹੀ ਨਜ਼ਰ ਆ ਰਹੀ ਹੈ। ਇੰਜ ਲੱਗਦਾ ਕਿ ਅਸੀਂ ਰਾਜਸਥਾਨ ਦੇ ਵਿੱਚ ਹੋਈਏ। ਰੇਤ ਦੇ ਟਿੱਬੇ ਨੇ ਜਿਹੜੇ 4-4 ਫੁੱਟ ਦੇ, 5-5 ਫੁੱਟ ਦੇ ਲੱਗ ਗਏ ਨੇ। ਪਹਿਲਾਂ ਵੀ 2023 ਚ ਤਬਾਹੀ ਮੱਚੀ, ਤਾਂ ਹੁਣ ਵੀ ਇਹ ਲੋਕ ਨੇ ਜਿਹੜੇ ਤਬਾਹ ਹੋ ਗਏ ਨੇ। ਤਾਂ ਝੋਨੇ ਦੀ ਫਸਲ ਮਰੀ, ਕਣਕ ਦੀ ਫਸਲ ਬੀਜੀ ਨਹੀਂ ਜਾਣੀ। ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਜਿਸ ਕਿਸਾਨ ਦੀਆਂ ਦੋ ਫਸਲਾਂ ਮਰ ਜਾਣ, ਕੀ ਉਹ ਗੁਜ਼ਾਰਾ ਕਰ ਸਕਦਾ? ਕੀ ਉਹ ਆਪਣੇ ਘਰ ਦਾ ਖਰਚਾ ਚਲਾ ਸਕਦਾ, ਆਪਣੇ ਬੱਚਿਆਂ ਦੀਆਂ ਫੀਸਾਂ ਭਰ ਸਕਦਾ ਜਾਂ ਫਿਰ ਆਪਣੇ ਧੀਆਂ ਪੁੱਤਾਂ ਦੇ ਵਿਆਹ ਕਰ ਸਕਦਾ? ਤਾਂ ਬਹੁਤ ਵੱਡਾ ਚੈਲੰਜ ਆ, ਬਹੁਤ ਵੱਡੀ ਮੁਸੀਬਤ ਕਿਸਾਨਾਂ ਦੇ ਉੱਤੇ ਪਈ ਆ, ਤਾਂ ਆਫਤ ਬਹੁਤ ਵੱਡੀ ਆ। ਪਰ ਦਰਿਆ ਦਿਲ ਵਾਲੇ ਜਿਹੜੇ ਲੋਕ ਬੈਠੇ ਨੇ, ਮਦਦ ਵੀ ਕਰ ਰਹੇ ਨੇ, ਡੀਜ਼ਲ ਦੀ ਸੇਵਾ ਵੀ ਸੰਸਥਾਵਾਂ ਨਿਭਾ ਰਹੀਆਂ। ਸਾਹਮਣੇ ਦੀ ਤਸਵੀਰ ਇੱਕ ਵਾਰ ਫਿਰ ਮੈਂ ਸਾਥੀ ਨੂੰ ਕਹੂੰ ਦਿਖਾਵੇ ਕਿ 100 ਏਕੜ ਦਾ ਰਕਬਾ ਹੈ ਤਕਰੀਬਨ ਹੋਣਾ। ਤਾਂ ਜਿਹੜੇ ਕਿਸਾਨ ਨੇ ਇਸ ਸਮੇਂ ਇਸ ਰੇਤ ਦੇ ਢੇਰ ਨੂੰ ਦੇਖ ਕੇ ਉਹਨਾਂ ਦਾ ਰੋਣਾ ਨਿਕਲ ਜਾਂਦਾ ਕਿ ਇਹ ਰੇਤਾ ਕਿਵੇਂ ਕੱਢਾਂਗੇ, ਕਿਵੇਂ ਇਹ ਫਸਲ ਬੀਜਾਂਗੇ ਕਣਕ ਦੀ। ਅਗਲੀ ਫਸਲ ਦਾ ਵੀ ਫਿਕਰ ਇਹਨਾਂ ਨੂੰ ਸਤਾ ਰਿਹਾ, ਮਸ਼ੀਨਰੀ ਕਿੱਥੋਂ ਆਊਗੀ, ਡੀਜ਼ਲ ਕਿੱਥੋਂ ਆਊਗਾ। ਤਾਂ ਇਹ ਸਾਰੀਆਂ ਚੀਜ਼ਾਂ ਕਿਸਾਨ ਦੇ ਦਿਮਾਗ ਦੇ ਵਿੱਚ ਨੇ। ਪਾਣੀ ਘਟ ਗਿਆ ਪਰ ਚਿੰਤਾ ਨਹੀਂ ਘਟੀ, ਬਰਬਾਦੀ ਉਹੀ ਨਜ਼ਰ ਪੰਜਾਬ ਦੇ ਵਿੱਚੋਂ ਆ ਰਹੀ ਹੈ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, SultanpurLodhi.